ਇੱਕ ਬੰਦੇ ਦੀ ਅਜੇ ਅਸੀਂ ਪੋਲੀਟੀਕਲ ਐਕਟੀਵਿਟੀ ਦੇਖੀ ਨਹੀਂ, ਅਸੀਂ ਉਹਦੀ ਸਿਰਫ 8 ਮਹੀਨਿਆਂ ਦੀ ਉਹਦੀ ਆਪਾਂ 8 ਮਹੀਨਿਆਂ ਦੀ ਐਕਟੀਵਿਟੀ ਦੇਖੀ ਹੈ ਕਿ ਜਦੋਂ ਉਹ Punjab ਚ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਪੰਥਕ ਤੌਰ ਤੇ ਜਿਹੜਾ ਹੈ ਖਾਲਸਾ ਵਹੀਰ ਕੱਢੀ ਜਾਂਦੀ ਹੈ ਜਾਂ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਨੇ ਉਹ ਕੀਤੇ ਜਾਂਦੇ ਨੇ, ਤੇ ਉਹ ਚਾਹੀਦੇ ਨੇ, ਉਹ ਮੌਜੂਦਾ ਸਮੇਂ ਦੀ ਲੋੜ ਹੈਗੀ ਹੈ।
ਜਿੱਤ ਤੱਕ, ਹਾਂ, ਜਿੱਤ ਤੱਕ ਦੇਖੀ ਉਹਦੀ। ਜੀ।
ਤੁਸੀਂ ਅਖਬਾਰਾਂ ਚੱਕ ਕੇ ਦੇਖੋ, ਇਸ ਤਰ੍ਹਾਂ ਕਰੋ, 7 ਦਿਨ ਦੀਆਂ ਅਖਬਾਰਾਂ ਚੱਕ ਲਓ ਔਰ ਉਹਨਾਂ ਦੇ ਹਰੇਕ ਪੇਪਰ ਦੇ ਹਰੇਕ ਪੰਨੇ ਤੇ ਤੁਹਾਨੂੰ ਐਵਰੀਡੇ ਕੋਈ ਸਟੋਰੀ ਮਿਲ ਜਾਏਗੀ ਕਿ ਨਸ਼ਿਆਂ ਦੇ ਨਾਲ ਨੌਜਵਾਨ ਦੀ ਮੌਤ ਹੋ ਗਈ। ਹੁਣ ਕੀ ਹੈ ਕਿ ਹੁਣ ਈਵਨ ਕਿ ਜਿਹੜੇ ਕਾਫੀ ਸਾਰੇ ਜਿਹੜੇ ਕੇਸਿਸ ਸਾਹਮਣੇ ਆ ਰਹੇ ਨੇ ਕਿ ਨੌਜਵਾਨ ਨਸ਼ੇ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਨੌਜਵਾਨ ਈਵਨ ਕਿ ਦਸਤਾਰਧਾਰੀ ਨੌਜਵਾਨਾਂ ਦੀਆਂ ਚੰਗੀਆਂ ਦਾੜੀਆਂ, ਜੇ ਕੱਲ੍ਹ ਹੀ ਮੇਰਾ ਖਿਆਲ ਕੱਲ੍ਹ ਦੀ ਜਾਂ ਅੱਜ ਦੀ ਅਖਬਾਰ 'ਚ ਸ਼ਾਇਦ ਇੱਕ ਪੇਪਰ ਤੇ ਫੋਟੋ ਲੱਗੀ ਸੀ, ਨੌਜਵਾਨ ਦਸਤਾਰ ਸਜਾਈ ਹੋਈ ਹੈ ਤੇ ਨਸ਼ਿਆਂ ਦੇ ਨਾਲ ਮੌਤ ਹੋ ਗਈ। ਉਹ ਐਕਟੀਵਿਟੀ ਦੇ ਨਾਲ ਆਪਾਂ ਦੇਖਦੇ ਹਾਂ ਕਿ ਠੀਕ ਹੈ ਭਾਈ, ਜੇ ਕੋਈ ਜਦੋਂ ਇਸ ਤਰ੍ਹਾਂ ਹੁੰਦਾ ਨਾ, ਹੁਣ ਕੋਈ ਨੌਜਵਾਨ ਹਾਕ ਮਾਰੇਗਾ, ਗਰਾਊਂਡ ਤੇ ਬੁਲਾਏਗਾ ਤੇ ਨੌਜਵਾਨਾਂ 'ਚ ਜ਼ਿਆਦਾ ਅਸਰ ਪੈਂਦਾ ਹੈ।
ਬਿਲਕੁਲ।